ਨਮਸਕਾਰ ਜੀ, welcome Samana Today news. Bus stand ਵਿੱਚ ਬੱਸ ਨਾ ਆਉਣ ਕਾਰਨ ਲੋਕ ਹੋਏ ਪਰੇਸ਼ਾਨ ਨਜ਼ਰ ਆਏ। ਆਗੂਆਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਬੱਸ ਸਟੈਂਡ ਵਿੱਚ ਬੱਸ ਨਹੀਂ ਜਾਵੇਗੀ। ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਯੂਨੀਅਨ ਦੇ ਆਗੂ ਹਰਕੇਸ਼ ਕੁਮਾਰ ਨੇ ਦੱਸਿਆ ਕਿ ਬੱਸ ਸਟੈਂਡ ਵਿੱਚ ਰੋਜ਼ਾਨਾ ਹੀ ਹਾਦਸੇ ਹੋ ਰਹੇ ਹਨ, ਜਿਸ ਕਾਰਨ ਪੀਆਰਟੀਸੀ ਡਰਾਈਵਰ ਅਤੇ ਕੰਡਕਟਰ ਨੂੰ ਆਪਣੀ ਜੇਬ ਵਿੱਚੋਂ ਪੈਸੇ ਭਰਨੇ ਪੈ ਰਹੇ ਹਨ। ਅਸੀਂ ਅੱਡਾ ਫੀਸ ਵੀ ਭਰਦੇ ਹਾਂ। ਬੱਸ ਦੀ ਨਗਰ ਕੌਂਸਲ ਲਿਖਤ ਸ਼ਿਕਾਇਤ ਕੀਤੀ ਹੋਈ ਹੈ। ਉਹਨਾਂ ਕਿਹਾ ਕਿ ਬੱਸ ਸਟੈਂਡ ਨਾ ਰਹਿ ਕੇ ਪਾਰਕਿੰਗ ਬਣ ਗਿਆ ਹੈ। ਰੋਜ਼ਾਨਾ ਬੱਸ ਸਟੈਂਡ ਵਿੱਚ ਰੇਹੜੀਆਂ, ਗੱਡੀਆਂ, ਸਕੂਟੀਆਂ ਖੜ੍ਹੀਆਂ ਹੁੰਦੀਆਂ ਹਨ, ਜਿਨ੍ਹਾਂ ਕਾਰਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਹੈ। ਸਾਡੀ ਮੰਗ ਹੈ ਕਿ ਬੱਸ ਸਟੈਂਡ ਦੀ ਪਾਰਕਿੰਗ ਖਾਲੀ ਕਰਵਾਈ ਜਾਵੇ। ਜਦ ਤੱਕ ਪ੍ਰਸ਼ਾਸਨ ਬੱਸ ਸਟੈਂਡ ਨੂੰ ਪਾਰਕਿੰਗ ਨੂੰ ਖਾਲੀ ਨਹੀਂ ਕਰਵਾਉਂਦਾ, ਬੱਸਾਂ ਬੱਸ ਸਟੈਂਡ ਵਿੱਚ ਨਹੀਂ ਆਉਣਗੀਆਂ। ਹਰਕੇਸ਼ ਕੁਮਾਰ ਅਤੇ ਮਮਤਾ ਰਾਣੀ ਦੱਸਿਆ ਕਿ ਅਸੀਂ ਬੱਸ ਲੈਣ ਲਈ ਬੜੀ ਦੂਰ ਤੋਂ ਪੈਦਲ ਚੱਲ ਕੇ ਆਏ ਹਾਂ। ਜਦੋਂ ਬੱਸ ਆਉਂਦੀ ਹੈ, ਸਵਾਰੀਆਂ ਜ਼ਿਆਦਾ ਹੋਣ ਕਾਰਨ ਯਾਤਰੀ ਆਪਸ ਵਿੱਚ ਧੱਕਾ ਮੁੱਕੀ ਹੋਣ ਲੱਗੇ ਹਨ, ਜਿਸ ਵਿੱਚ ਆਪਸੀ ਰੰਜਿਸ਼ ਵੱਧ ਰਹੀ ਹੈ। ਸੋ ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਸਖਤ ਧਿਆਨ ਦੇਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਹਰਮੇਸ਼ ਕੁਮਾਰ।
ਹਰਮੇਸ਼ ਕੁਮਾਰ ਜੀ, ਬੱਸ ਅੰਦਰ ਨਹੀਂ ਜਾ ਰਹੀ ਅੱਜ?
ਨਾ ਜੀ, ਬਹੁਤ ਪਰੇਸ਼ਾਨੀ ਆ ਰਹੀ ਹੈ। ਦੇਖੋ, ਮੈਂ ਹਸਪਤਾਲ 'ਚ ਜਾਣਾ ਸੀ ਪੀਜੀਆਈ, ਉਹਦੇ ਕਰਕੇ ਦੇਖੋ ਮੈਂ ਇੱਥੇ ਖੜਿਆ।
ਕਿਉਂ ਨਹੀਂ ਜਾ ਰਹੇ, ਕਾਰਨ ਪਤਾ?
ਕਾਰਨ ਇੱਥੇ ਕੱਲ ਬੰਦਾ ਮਰ ਗਿਆ, ਜਿਸ ਕਰਕੇ ਇਹ ਲਾਪਰਵਾਹੀ ਹੈ। ਦੇਖੋ ਕਿਵੇਂ ਤੇਜ਼ ਚਲਾਉਂਦੇ ਇਹ ਬੱਸਾਂ। ਜੇ ਆਂਦੇ ਪੜਨ ਵਾਲੇ ਬੱਚੇ ਨੇ ਕੋਈ ਸਵਾਰੀ ਚੜ੍ਹ ਗਈ, ਕੋਈ ਨਹੀਂ ਚੜ੍ਹ ਗਈ, ਐਨੇ ਧੱਕੇਸ਼ਾਹੀ ਕਰਦੇ ਕੰਡਕਟਰ, ਕੋਈ ਹਿਸਾਬ ਨਹੀਂ। ਪੜਨ ਵਾਲਾ ਬੱਚਾ ਉਹ ਪਰੇਸ਼ਾਨ ਹੈ ਚੜ੍ਹਨ ਲੱਗੇ ਨਾ, ਆਮ ਬੰਦਾ ਵੀ ਲਹਿਰਾ ਪਰੇਸ਼ਾਨ ਹੈ। ਜੇ ਸਰਕਾਰ ਨੇ ਆਧਾਰ ਕਾਰਡ ਦੀ ਸਹੂਲਤ ਦਿੱਤੀ ਹੈ, ਉਹ ਵੀ ਕੋਈ ਬੜੀ ਗੱਲ ਨਹੀਂ, ਉਹਦੇ 'ਚ ਵੀ ਇਹ ਚੜ੍ਹਾਉਂਦੇ ਨਹੀਂ ਹੈਗੇ। ਜਨਾਨੀਆਂ ਦੇਖ ਕੇ ਪਹਿਲੇ ਹੀ ਬੰਦ ਕਰ ਦਿੰਦੇ ਟਾਕੀਆਂ ਦੂਰ ਤੇ ਹੀ। ਦੱਸੋ, ਇਹਨਾਂ ਨੇ ਮਨਮਾਨੀ ਕਰੀ ਪਈ ਹੈ ਕੰਡਕਟਰਾਂ ਨੇ ਜੀ। ਆਮ
ਤਾਂ ਹਾਂਜੀ।
ਮਮਤਾ। ਜਾਣਾ ਕਿੱਥੋਂ ਤੁਸੀਂ?
ਪਟਿਆਲਾ ਜਾਣਾ ਹੈ ਦਵਾਈ ਲੈਣ।
ਬੱਸ ਨਹੀਂ ਜਾ ਰਹੀ ਅੱਜ?
ਨਾ ਜੀ, ਬਿਲਕੁਲ ਵੀ ਨਹੀਂ।
ਤੁਸੀਂ ਤੁਰ ਕੇ ਆਏ ਹੋ?
ਹਾਂਜੀ।
ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਬਹੁਤ ਜ਼ਿਆਦਾ।
ਜਾਣੀ ਕਿਹਦੀ ਬੱਸ ਹੈ?
ਹਾਂਜੀ।
ਕਿਉਂ ਰੁਕ ਰਹੀ ਹੈ ਬੱਸ, ਕਿਉਂ ਨਹੀਂ?
ਇਹ ਕੁਝ ਨਹੀਂ ਪਤਾ ਹੈਗਾ ਨਾ ਜੀ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ।
ਹਰਮੇਸ਼ ਕੁਮਾਰ ਵਿੱਕੀ ਜੀ, ਬੱਸ ਅੰਦਰ ਕਿਉਂ ਨਹੀਂ ਜਾ ਰਹੀ ਹੈ, ਕਾਰਨ ਕੀ ਹੈ?
ਦੇਖੋ ਜੀ, ਜਿਹੜਾ ਬੱਸ ਸਟੈਂਡ ਹੈ, ਆਪਾਂ ਇਹਨੂੰ ਬੱਸ ਸਟੈਂਡ ਨਹੀਂ ਕਹਿ ਸਕਦੇ, ਸਮਾਣੇ ਦਾ ਇੱਕ ਪਾਰਕ ਅ, ਪਾਰਕ ਬਣ ਕੇ ਰਹਿ ਗਿਆ। ਠੀਕ ਹੈ ਜੀ। ਇਹਦੇ ਵਿੱਚ ਲਗਭਗ ਕਾਰਾਂ, ਸਕੂਟਰ, ਰੇਹੜੀਆਂ ਤੇ ਆਟੋ ਰਿਕਸ਼ਾ ਤੇ ਹੋਰ ਵੀ ਵੱਖ-ਵੱਖ ਸਾਧਨ ਜਿਹੜੇ ਟਰੈਕਟਰ ਟਰਾਲੀਆਂ ਵਾਧੂ ਬੱਸ ਸਟੈਂਡ ਦੇ ਵਿੱਚ ਤੁਹਾਨੂੰ ਖੜੇ ਮਿਲਣਗੇ, ਜਿਹਦੇ ਕਰਕੇ ਨਾ ਹਰ ਸਮੇਂ ਸਾਡੀਆਂ ਗੱਡੀਆਂ ਨੇ ਜਿਹੜੀਆਂ ਸਰਕਾਰੀ, ਠੀਕ ਹੈ, ਉਹਨਾਂ ਨੂੰ ਖੜਨ ਵਾਸਤੇ ਵੀ ਜਗ੍ਹਾ ਨਹੀਂ ਮਿਲਦੀ ਕਾਊਂਟਰਾਂ ਦੇ। ਲਗਭਗ ਕੋਈ ਨਾ ਕੋਈ ਹਾਦਸਾ ਮਹੀਨੇ ਦੇ ਵਿੱਚ ਇੱਕ ਜਾਂ ਦੋ ਹਾਦਸੇ ਹੁੰਦੇ ਰਹਿੰਦੇ ਨੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ। ਤੇ ਅਸੀਂ ਕਈ ਵਾਰੀ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ, ਪਿੱਛੇ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਅਸੀਂ ਉਹਨਾਂ ਨੂੰ ਲਿਖਤੀ ਦੇ ਚੁੱਕੇ ਹਾਂ, ਪਰ ਪਤਾ ਨਹੀਂ ਕੀ ਕਾਰਨ ਹੈ ਇੰਨੀ ਅਣਗਹਿਲੀ ਉਹਨਾਂ ਦੀ।
ਕੋ ਹਰ ਇੱਕ ਮਹੀਨੇ ਬਾਅਦ ਇੱਕ ਹਾਦਸਾ ਜਦੋਂ ਹੁੰਦਾ ਹੈ, ਉਹਦੀ ਭਾਲ ਕਰਦੇ ਰਹਿੰਦੇ ਨੇ ਵੀ ਕਦੋਂ ਕੋਈ ਹੋਵੇ ਤੇ ਕਦੋਂ ਅਸੀਂ ਜਾਗੀਏ। ਕਹਿਣ ਦਾ ਭਾਵ ਜਦੋਂ ਅਸੀਂ ਕੋਈ ਪ੍ਰੋਟੈਸਟ ਕਰਦੇ ਹਾਂ ਜਾਂ ਕੋਈ ਸੰਘਰਸ਼ ਰੱਖਦੇ ਹਾਂ, ਫੇਰ ਉਹ ਥੋੜ੍ਹਾ ਜਿਹਾ ਐਕਟਿਵ ਹੁੰਦੇ ਨੇ। ਸਾਡੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਜਿੰਨੇ ਸਾਡੇ ਡਰਾਈਵਰ ਨੇ ਜਾਂ ਕੰਡਕਟਰ ਨੇ, ਨੱਬੇ ਪਰਸੈਂਟ ਸਾਰੇ ਠੇਕੇ ਦੇ ਆਧਾਰ ਤੇ ਕੰਮ ਕਰ ਰਹੇ ਨੇ। ਕਿਸੇ ਦੀ ਤਨਖਾਹ ਦਸ ਹਜ਼ਾਰ ਹੈ, ਕਿਸੇ ਦੀ ਤਨਖਾਹ ਬਾਰਾਂ ਹਜ਼ਾਰ ਹੈ, ਨੌਗਣੀਆਂ ਤਨਖਾਹਾਂ ਤੇ ਕੰਮ ਕਰਦੇ ਨੇ।
ਮਤਲਬ ਪੀਆਰਟੀਸੀ ਕਰਮਚਾਰੀ ਕਹਿਣਾ ਚਾਹੁੰਦਾ ਬੱਸ ਸਟੈਂਡ ਖਾਲੀ ਕੀਤਾ ਜਾਵੇ।
ਜਦੋਂ ਜਦੋਂ ਕੋਈ ਹਾਦਸਾ ਹੋ ਜਾਂਦਾ ਹੈ, ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਅਚਨਚੇਤ, ਤਾਂ ਜਿਹੜਾ ਭੁਗਤਾਨ ਹੈ ਸਾਡੇ ਡਰਾਈਵਰ ਜਾਂ ਕੰਡਕਟਰ ਨੂੰ ਕਰਨਾ ਪੈਂਦਾ ਹੈ। ਠੀਕ ਹੈ ਜੀ, ਜਿਸ ਕਰਕੇ ਸਾਡੀ ਮਜਬੂਰੀ ਬਣ ਜਾਂਦੀ ਹੈ। ਅਸੀਂ ਲਿਖਤੀ ਇਹਨਾਂ ਨੂੰ ਦੇ ਚੁੱਕੇ ਵੀ ਬੱਸ ਸਟੈਂਡ ਆ ਜਿਹੜਾ, ਇਹਨੂੰ ਬੱਸ ਸਟੈਂਡ ਰਹਿਣ ਦਿਓ, ਇਹਨੂੰ ਪਾਰਕ ਨਾ ਬਣਾਓ। ਠੀਕ ਹੈ ਜੀ, ਪਰ ਇਹ ਜਿਹੜਾ ਪ੍ਰਸ਼ਾਸਨ ਹੈ, ਨਗਰ ਕੌਂਸਲ ਹੈ, ਇਹ ਸੁੱਤਾ ਪਿਆ, ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਕੋਈ ਸੁਣਵਾਈ ਨਹੀਂ ਉਰੇ, ਜਿਸ ਕਾਰਨ ਸਾਡੀ ਮਜਬੂਰੀ ਬਣ ਗਈ। ਅਸੀਂ ਜਿਹੜੀਆਂ ਬੱਸਾਂ ਨੇਗੀਆਂ, ਇਹ ਸਾਰੀਆਂ ਬਾਈਪਾਸ ਚਲਾਈਆਂ ਨੇ। ਜਿੰਨਾ ਤੁਕਰ ਕੋਈ ਠੋਸ ਕਦਮ ਨਹੀਂ ਚੁੱਕਦੇ, ਉਹਨਾਂ ਤੁਕਰ ਸਾਡੀਆਂ ਜਿਹੜੀਆਂ ਬੱਸਾਂ ਨੇ ਬਾਈਪਾਸ ਚੱਲਣਗੀਆਂ ਜੀ।